ਮੈਨੂੰ ਮੇਰੇ ਬਹੁਤ ਖਾਸ ਦੋਸਤ ਵੀ ਨੇ, ਸਿੰਗਰਸ ਵੀ ਨੇ, ਉਹਨਾਂ ਨੇ ਕਹਿਣਾ ਯਾਰ ਤੂੰ ਵਰਮਾ ਨਾ ਲਾ, ਕਿ ਤੂੰ ਆਹ ਫਲਾਣਾ ਗੋਤ ਲਾ ਲਾ ਜਾਂ ਤੂੰ ਇਕੱਲਾ ਪਰਮੀਸ਼ ਰੱਖ ਲਾ।
ਹੂੰ। ਅੱਛਾ।
ਫੇਥ, ਮੇਰੇ ਮੰਮੀ ਸਰਦਾਰ ਨੇ, ਸਰਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਡੈਡੀ ਮੇਰੇ ਹਿੰਦੂ ਸੀ। ਮੈਂ ਸਾਰੀ ਸਾਰੀ ਜ਼ਿੰਦਗੀ ਗੁਰੂ ਘਰ ਮੱਥਾ ਟੇਕਿਆ। ਮੈਂ ਆਪਦੇ ਪਿਓ ਦਾ ਮੁੰਡਾ ਤਾਂ ਰਹੂੰਗਾ ਨਾ, ਕਲਾਕਾਰ ਬਣਿਆ ਨਾ ਬਣਿਆ। ਕਿ ਮੈਂ ਜੇ ਮੈਂ ਆਪਣੀ ਡਾਟਰ ਦਾ ਨਾਮ ਸਦਾ ਰੱਖਿਆ, ਸਦਾ ਵਰਮਾ, ਕਿਉਂ ਮੇਰੀ ਲੈਗੇਸੀ ਲੈ ਕੇ ਜਾਊਗੀ, ਤਾਂ ਮੈਂ ਆਪਣੇ ਪਿਓ ਦੀ ਲੈਗੇਸੀ ਵੀ ਤਾਂ ਫੋਰਵਰਡ ਕਰਨੀ ਚਾਹੁੰਦਾ। ਪੰਜਾਬ ਦੇ ਲੋਕਾਂ ਨੇ ਤਾਂ ਪਰਮੀਸ਼ ਵਰਮੇ ਨੂੰ ਵੀ ਉਨਾ ਹੀ ਪਿਆਰ ਦਿੱਤਾ ਜਿੰਨਾ ਕਿਸੇ ਜੱਟ ਗੋਤ ਵਾਲੇ ਕਲਾਕਾਰ ਨੂੰ ਦਿੱਤਾ।
ਹੂੰ।
ਮੈਂ ਵਰਮਾ ਹਟਾ ਕੇ ਗੋਤ ਚੇਂਜ ਕਰ ਲੂੰਗਾ, ਫਿਰ ਉਹਦੇ ਨਾਲ ਪ੍ਰੋਬਲਮਾਂ ਹੋਰ ਆ ਜਾਣਗੀਆਂ। ਤੇ ਮੇਰਾ ਅੱਧਾ ਪਰਿਵਾਰ ਜੱ.ਟਾਂ ਦਾ ਜੀ, ਅੱਧਾ ਮੇਰੇ ਰਿਸ਼ਤੇਦਾਰ ਜੱਟ ਨੇ, ਅੱਧੀ ਮੇਰੀ ਫੈਮਿਲੀ, ਮੈਂ ਜੱਟਾਂ 'ਚ ਵਿਆਹਿਆ, ਮੇਰੇ ਕਜ਼ਨ ਅੱਧੇ ਜੱਟ ਨੇ।
ਅਧਿਆਤਮ। ਪਰਮੀਸ਼ ਵਰਮਾ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੀ ਮਿਊਜ਼ਿਕ ਇੰਡਸਟਰੀ ਹਮੇਸ਼ਾ ਤੋਂ ਡੋਮੀਨੇਟ ਰਹੀ ਜੱ.ਟਾਂ ਦੀਆਂ ਗੋਤਾਂ ਦੇ ਨਾਲ, ਇਹ ਥੋੜ੍ਹਾ ਜਿਹਾ ਇਹਦੇ ਨਾਲ ਵੀ ਕੁਛ ਰਿਹਾ ਕਿ ਨਹੀਂ?
ਹਾਂਜੀ ਹਾਂਜੀ, ਤੁਸੀਂ ਦੱਸੋ ਰਿਹਾ ਹੋਊਗਾ?
ਮੈਨੂੰ ਲੱਗਦਾ ਕਿ ਸ਼ਾਇਦ ਹੋਊਗਾ।
ਹਾਂਜੀ, ਮਤਲਬ ਇੱਕ ਪਰਸੈਪਸ਼ਨ ਜ਼ਰੂਰ ਹੈਗੀ ਆ।
ਹੂੰ।
ਮੈਨੂੰ ਮੇਰੇ ਬਹੁਤ ਖਾਸ ਦੋਸਤ ਵੀ ਨੇ, ਸਿੰਗਰਸ ਵੀ ਨੇ, ਉਹਨਾਂ ਨੇ ਕਹਿਣਾ ਯਾਰ ਤੂੰ ਵਰਮਾ ਨਾ ਲਾ, ਕਿ ਤੂੰ ਆਹ ਫਲਾਣਾ ਗੋਤ ਲਾ ਲਾ ਜਾਂ ਤੂੰ ਇਕੱਲਾ ਪਰਮੀਸ਼ ਰੱਖ ਲਾ ਜਾਂ ਤੂੰ ਪਰਮੀਸ਼ ਸਿੰਘ ਲਾ ਲਾ ਪਿੱਛੇ।
ਹੂੰ। ਅੱਛਾ। ਹੂੰ। ਹੂੰ।
ਤੇ ਆਏਂ ਨਹੀਂ ਕਿ ਉਹਨਾਂ ਨੇ ਕੋਈ ਮੈਨੂੰ ਡਿਸਰਿਸਪੈਕਟਫੁਲੀ ਕਿਹਾ, ਉਹਨਾਂ ਲੱਗਿਆ ਯਾਰ ਤੂੰ ਕਮਰਸ਼ੀਅਲ ਵਰਲਡ ਦਾ ਬੰਦਾ, ਤੂੰ ਇੱਥੇ ਜੇ ਚੇਂਜ ਕਰ ਲੇਗਾ ਤਾਂ ਵਧੀਆ ਹੋ ਜਾਊ।
ਹੂੰ।
ਮੇਰਾ ਪਤਾ ਨਹੀਂ ਕਿਉਂ ਮਨ ਮੰਨਿਆ ਨਹੀਂ ਜੀ, ਕਿਉਂਕਿ ਮੇਬੀ ਮੈਂ ਆਪਣੇ ਆਪ, ਮੈਂ ਆਮ ਸਿੱਖ ਬਾਈ ਫੇਥ। ਮੇਰੇ ਮੰਮੀ ਸਰਦਾਰ ਨੇ, ਸਰਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਡੈਡੀ ਮੇਰੇ ਹਿੰਦੂ ਸੀ। ਮੈਂ ਸਾਰੀ ਸਾਰੀ ਜ਼ਿੰਦਗੀ ਗੁਰੂ ਘਰ ਮੱਥਾ ਟੇਕਿਆ, ਤਾਂ ਮੈਨੂੰ ਲੱਗਦਾ ਹੀ ਨਹੀਂ ਸੀ ਮੈਂ ਕੁਛ ਡਿਫਰੈਂਟ ਹਾਂ।
ਹੂੰ।
ਦੂਜਾ ਮੱਲਾ ਸੀ ਯਾਰ ਮੈਂ ਆਪਦੇ ਪਿਓ ਦਾ ਮੁੰਡਾ ਤਾਂ ਰਹੂੰਗਾ ਨਾ, ਕਲਾਕਾਰ ਬਣਿਆ ਨਾ ਬਣਿਆ।
ਹੂੰ। ਹੂੰ।
ਕਿ ਮੈਂ ਜੇ ਮੈਂ ਆਪਣੀ ਡਾਟਰ ਦਾ ਨਾਮ ਸਦਾ ਰੱਖਿਆ, ਸਦਾ ਵਰਮਾ, ਕਿਉਂ ਮੇਰੀ ਲੈਗੇਸੀ ਲੈ ਕੇ ਜਾਊਗੀ, ਤਾਂ ਮੈਂ ਆਪਣੇ ਪਿਓ ਦੀ ਲੈਗੇਸੀ ਵੀ ਤਾਂ ਫੋਰਵਰਡ ਕਰਨੀ ਚਾਹੁੰਦਾ।
ਹੂੰ।
ਸੋ ਮੇਰਾ ਮਨ ਨਹੀਂ ਮੰਨਿਆ ਤੇ ਮੈਨੂੰ ਲੱਗਦਾ ਮੈਂ ਚੀਜ਼ ਲੋਕਾਂ ਨੂੰ ਦਿਖਾਈ ਕਿ ਆਪਾਂ ਨੂੰ ਲੱਗਦਾ ਪੰਜਾਬ ਦੇ ਲੋਕਾਂ ਨੇ ਤਾਂ ਪਰਮੀਸ਼ ਵਰਮੇ ਨੂੰ ਵੀ ਉਨਾ ਹੀ ਪਿਆਰ ਦਿੱਤਾ ਜਿੰਨਾ ਕਿਸੇ ਜੱਟ ਗੋਤ ਵਾਲੇ ਕਲਾਕਾਰ ਨੂੰ ਦਿੱਤਾ।
ਹੂੰ। ਹੂੰ।
ਸੋ ਕਈ ਵਾਰੀ ਕਮਰਸ਼ੀਅਲ ਵਰਲਡ ਦੇ ਲੋਕਾਂ ਨੂੰ ਐਵੇਂ ਲੱਗਦਾ, ਇਹ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ, ਇਹ ਬਿਜ਼ਨਸ ਦੀ ਰਿਪਰੈਜ਼ੈਂਟੇਸ਼ਨ ਹੈ ਕਿ ਜੇ ਇਹਦੇ ਪਿੱਛੇ ਜੱ.ਟਾਂ ਦਾ ਗੋਤ ਲੱਗੂਗਾ ਤਾਂ ਇਹ ਯਾਰ ਜਲਦੀ ਚੱਲ ਜੂਗਾ ਬੰਦਾ।
ਹੂੰ। ਹੂੰ।
ਤਾਂ I don't think ਇਹ ਨਹੀਂ।
ਪਰ ਇੱਦਾਂ ਦਾ ਨਹੀਂ ਸੀ, ਇੱਦਾਂ ਲੋਕ ਲੋਕਾਂ ਨੇ ਪਿਆਰ ਉਨਾ ਹੀ ਦਿੱਤਾ।
ਤੁਹਾਡੇ ਸਾਹਮ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਬੈਠਾ ਜੀ ਮੈਂ। ਤੇ ਜੇ ਹੋਊਗਾ ਵੀ, ਲੈਟਸ ਸੇ ਜੇ ਹੋਊਗਾ ਵੀ, ਤਾਂ ਜਿਹੜੇ ਜੱਟ ਕਲਾਕਾਰ ਨੇ ਉਹਨਾਂ ਤੇ ਕੋਈ ਪ੍ਰੋਬਲਮ ਨਹੀਂ ਆਈ, ਉਹਨਾਂ ਤੇ ਵੀ ਕੋਈ ਨਾ ਕੋਈ ਹਰ ਬੰਦੇ।
ਹੂੰ।
ਦੇਖੋ, ਇੱਕ ਚੀਜ਼ ਨੂੰ ਤੁਸੀਂ ਸੋਲਵ ਕਰਨ ਦੇ ਲਈ ਉਹਨੂੰ ਚੇਂਜ ਨਹੀਂ ਕਰ ਸਕਦੇ।
ਹੂੰ।
ਤੁਹਾਨੂੰ ਤੁਹਾਨੂੰ ਐ ਪੱਤੇ ਮਿਲਣਗੇ, ਚੰਗੇ ਵੀ ਮਿਲਣਗੇ, ਮਾੜੇ ਮਾੜੇ ਵੀ ਮਿਲਣਗੇ। ਮੈਂ ਵਰਮਾ ਹਟਾ ਕੇ ਗੋਤ ਚੇਂਜ ਕਰ ਲੂੰਗਾ, ਫਿਰ ਉਹਦੇ ਨਾਲ ਪ੍ਰੋਬਲਮਾਂ ਹੋਰ ਆ ਜਾਣਗੀਆਂ।
ਹੂੰ।
ਇੱਕ ਪ੍ਰੋਬਲਮ ਸੋਲਵ ਕਰੂੰਗਾ, ਦੂਜੀ ਆ ਜਾਊਗੀ। ਸੋ ਮੈਨੂੰ ਐਵੇਂ ਨਹੀਂ ਲੱਗਦਾ ਕਿ ਆਏਂ ਤੁਸੀਂ ਕਿਸੇ ਵੀ ਚੀਜ਼ ਤੋਂ ਨਿਗੇਟ ਕਰ। ਇਹ ਜਾਰਡਨ ਪੀਟਰਸਨ ਕਹਿੰਦਾ ਤੁਸੀਂ you can't twist fabric of reality.
ਹੂੰ
ਜੋ ਰਿਐਲਿਟੀ ਦੀ ਫੈਬਰਿਕ ਹੈ ਉਹਨਾਂ ਨੂੰ ਘੁਮਾ ਨਹੀਂ ਸਕਦੇ।
ਹੂੰ ਉੱਥੇ ਹੀ ਰਹਿਣੀ ਆ ਉਹ।
ਇੱਕ ਵਾਰੀ ਘੁਮਾਓਗੇ, ਦੂਜੀ ਵਾਰੀ ਘੁਮਾਓਗੇ, ਤੀਜੀ ਆਪਾਂ ਨੂੰ ਲੱਗਦਾ ਆਪਾਂ ਝੂਠ ਬੋਲ ਕੇ ਬਚ ਗਏ, ਜਾਂਦੇ ਜਾਂਦੇ ਉਹ ਰੱਸੀ ਤੇ ਇੰਨੇ ਵੱਟ ਆ ਜਾਣਾ, ਇੱਕਦਮ ਉਹ ਸਨੈਪ ਕਰ ਜੂਗੀ।
ਹੂੰ ਹੂੰ
ਤੇ ਜਿੱਦਣ ਉਹ ਸਨੈਪ ਕਰੂਗੀ ਉਦਣ ਕੋਈ ਵੱਡੀ ਗੱਲ ਨਹੀਂ ਹੋਈ ਹੋਣੀ, ਤੁਸੀਂ ਕਹੋਗੇ ਰਾਹ ਕੀ ਹੋ ਗਿਆ, ਇਹ ਤਾਂ ਛੋਟਾ ਕੰਮ ਸੀ।
ਉਹ ਸਾਰੀਆਂ ਚੀਜ਼ਾਂ ਰਿਲੇਟ ਕਰ ਗਈਆਂ।
ਹਾਂਜੀ, ਸੋ ਮੈਨੂੰ ਸੀ ਕਿ ਨਹੀਂ ਯਾਰ, ਮੈਂ ਨਾਮ ਨਹੀਂ ਚੇਂਜ ਕਰਨਾ ਮੈਂ। ਤੇ ਮੇਰਾ ਅੱਧਾ ਪਰਿਵਾਰ ਜੱਟਾਂ ਦਾ ਜੀ, ਅੱਧਾ ਮੇਰੇ ਰਿਸ਼ਤੇਦਾਰ ਜੱਟ ਨੇ, ਅੱਧੀ ਮੇਰੀ ਫੈਮਿਲੀ, ਮੈਂ ਜੱਟਾਂ 'ਚ ਵਿਆਹਿਆ, ਮੇਰੇ ਕਜ਼ਨ ਅੱਧੇ ਜੱਟ ਨੇ।
ਅਧਿਆਤਮ।
ਸੋ ਮੈਨੂੰ ਇਹ ਚੀਜ਼ ਐ ਲੱਗੀ ਨਹੀਂ ਹੈਗੀ, ਨਾ ਮੈਨੂੰ ਮੇਰੇ ਕਦੇ ਰਿਸ਼ਤੇਦਾਰ ਕਿਸੇ ਫੈਮਿਲੀ ਫਰੈਂਡ ਨੇ ਸ਼ੋਅ ਕੀਤਾ।
ਹੂੰ ਹੂੰ
ਇਹ ਤਾਂ ਆਪਾਂ ਬਣਾ ਲੈਂਦੇ ਹਾਂ ਚੀਜ਼ਾਂ ਵੀਰੇ।
ਨਾਨਕੇ ਕਿੱਥੇ ਤੁਹਾਡੇ?
ਕੋਟਕਪੂਰੇ ਜੀ।
ਕੋਟਕਪੂਰੇ।
ਹਾਂਜੀ ਹਾਂਜੀ, ਫਰੀਦਕੋਟ ਜੀ।
ਉੱਥੇ ਦੀਆਂ ਕਿਵੇਂ ਦੀਆਂ ਯਾਦਾਂ ਨੇ Parmish Verma ਦੇ?
ਬਹੁਤ ਵਧੀਆ ਵੀਰੇ, ਕੋਟਕਪੂਰਾ, ਫਰੀਦਕੋਟ, ਢੋਡਾ ਤੇ ਆਟਾ ਚਿਕਨ ਤੇ ਆਪਣਾ ਕੀ ਕਹਿੰਦੇ ਨੇ।
ਹੂੰ।